ਸਾਂਝਾ ਕਿਸਾਨ ਮੋਰਚਾ ਗੈਰ ਸਿਆਸੀ ਦੇ ਲੀਡਰ ਜਗਜੀਤ ਸਿੰਘ ਢੱਲੇਵਾਲ ਨੂੰ ਨਜ਼ਰਬੰਦ ਕਰਨ ਤੋਂ ਬਾਅਦ ਪੰਜਾਬ ਸਰਕਾਰ ਵੀ ਕਿਸਾਨਾਂ ਦੇ ਨਿਸ਼ਾਨੇ ਦੇ ਉੱਪਰ ਆ ਗਈ ਹੈ। ਪੰਜਾਬ ਦੇ ਨਾਲ ਨਾਲ ਵੱਡੀ ਗਿਣਤੀ ਹਰਿਆਣਾ ਦੇ ਕਿਸਾਨਾਂ ਨੇ ਵੀ ਖਨੌਰੀ ਬਾਰਡਰ ਵੱਲ ਝਾਲੇ ਪਾ ਦਿੱਤੇ ਹਨ। ਕਿਸਾਨ ਜਥੇਬੰਦੀਆਂ ਆਪਣੇ ਲੀਡਰ ਢੱਲੇਵਾਲ ਦੀ ਰਿਹਾਈ ਲਈ ਰਾਜਨੀਤੀ ਬਣਾ ਰਹੀਆਂ ਹਨ। ਦੱਸத்ਈਏ ਕਿ ਢੱਲੇਵਾਲ ਦੀ ਥਾਂ ਕਿਸਾਨ ਆਗੂ ਸੁਖਜੀਤ ਸਿੰਘ ਹਰਦੋ ਝੰਡੇ ਨੇ ਮਰਨਵਰਤ ਸ਼ੁਰੂ ਕਰ ਦਿੱਤਾ ਹੈ। ਐਸਟੀ ਨਾਲ ਹੀ ਡੱਲੇਵਾਲ ਨੂੰ ਪੁਲਿਸ ਹਰਾਸਤ ਤੋਂ ਛਡਾਉਣ ਲਈ ਬਾਰਡਰ ਉੱਪਰ ਰਾਜਨੀਤੀ ਬਣਾਈ ਜਾ ਰਹੀ ਹੈ। ਹਰਿਆਣਾ ਦੇ ਸਰਸਾ ਤੋਂ ਵੱਡੀ ਗਿਣਤੀ ਵਿੱਚ ਕਿਸਾਨ ਖਨੌਰੀ ਸਰਹੰਦਵਾਲ ਰਵਾਨਾ ਹੋ ਗਏ ਹਨ। ਪੰਜਾਬ ਵੱਲੋਂ ਵੀ ਕਿਸਾਨ ਖਨੌਰੀ ਬਾਰਡਰ ਉੱਪਰ ਪਹੁੰਚ ਰਹੇ ਹਨ। ਉਧਰ ਕਿਸਾਨਾਂ ਦੇ ਰੋਹ ਨੂੰ ਵੇਖਿਆ ਭਵੰਤ ਮੰਤ ਸਰਕਾਰ ਵੀ ਨਰਮ ਪੈ ਗਈ ਹੈ। ਸੂਤਰਾਂ ਮੁਤਾਬਕ ਸ਼ਾਮ ਨੂੰ ਪੰਜਾਬ ਸਰਕਾਰ ਨੇ ਕਿਸਾਨਾਂ ਵਿਚਾਲੇ ਮੀਟਿੰਗ ਹੋ ਸਕਦੀ ਹੈ। ਸਰਕਾਰ ਵੱਲੋਂ ਕਿਸਾਨ ਆਗੂਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਧਰ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਉਹ ਮੀਟਿੰਗ ਲਈ ਕਿਸੇ ਹੋਰ ਥਾਂ ਨਹੀਂ ਜਾਣਗੇ। ਉਹ ਮੀਟਿੰਗ ਖਨੌਰੀ ਬਾਰਡਰ ਉੱਪਰ ਹੀ ਕਰਨਗੇ। ਇਸ ਦੇ ਨਾਲ ਹੀ ਪਰਮਿੰਦਰ ਸਿੰਘ ਝੋਟੇ ਵੱਲੋਂ ਵੀ ਕਿਸਾਨਾਂ ਦਾ ਸਾਥ ਦਿੱਤਾ ਜਾ ਰਿਹਾ ਹੈ। ਤੇ ਸਿੱਧਾ-ਸਿੱਧਾ ਸਰਕਾਰਾਂ ਨੂੰ ਲਲਕਾਰ ਦੇ ਨਜ਼ਰ ਆ ਰਹੇ ਨੇ। ਪਰ ਕਹਿ ਵੀ ਇਹ ਦਲਤ ਪਰਿਵਾਰਾਂ ਸੰਬੰਧ ਸੀ ਪਹਿਲਾਂ ਦੱਸਦੀ ਕਿਉਂਕਿ ਲੋਕ ਪਹਿਲਾਂ ਗੱਲਾਂ ਰੂਮਲ ਗਲਤ ਫਰੋ ਰਹੇ ਜੱਟ ਚਾਂਬਲੇ ਨੇ ਇਹ ਜੱਟ ਤਾਂ ਨਾ ਰੋਕ ਲੈਂਦੇ ਨੇ ਇਹ ਕੋਈ ਅਸੀਂ ਜ਼ਮੀਨ ਵਾਸਤੇ ਨਹੀਂ ਲਾਇਆ ਕੋਈ ਅਸੀਂ ਇਹ ਫਸਲ ਵਾਸਤੇ ਨਹੀਂ ਲਾਇਆ ਇਹ ਤਾਂ ਸਾਡੇ ਹੱਕਾਂ ਬੰਦ ਕਰਾ ਦੇਣਾ ਕੋਈ ਇਹ ਸਾਡੇ ਹੱਕ ਜੋ ਸਾਡੇ ਨੌਜਵਾਨਾਂ ਦੀ ਰੋਜ਼ ਮੌਤ ਹੋ ਰਹੀ ਹੈ ਇਹ ਮੌਤ ਕਿਉਂ ਹੁੰਦੀ ਹੈ ਅੱਜ ਮਾਨਸਾ ਵੀ ਹੋਈ ਆ ਮੌਤ ਕਹਾਂ ਕੋ ਦੱਬਦੀ ਵਿੱਚੀ ਦਾ ਰੋਏ 10 ਬੰਦੇ ਮੁੰਡੇ ਮਰਦੇ ਨੇ ਨਸ਼ੇ ਨਾਲ ਐਦੋਂ ਪਹਿਲਾਂ ਬਾਹਲੇ ਬੰਦੇ ਕਹਿ ਰਹੇ ਨੇ ਵੀ ਤੁਸੀਂ ਨਮੀਂ ਪ੍ਰਤ ਪਾਉਂਗੇ ਐਦੋਂ ਪਹਿਲਾਂ ਤਿੰਨ ਬੰਦਿਆਂ ਨੂੰ ਭਾਈ ਇਹ ਚੀਜ਼ਾਂ ਦਬਾ ਚੁੱਕੇ ਆ ਕਿਉਂ ਦਬਾਉਣੇ ਆ ਕਾਰਨ ਕੀ ਆ ਉਹ ਤਾਂ ਨਸ਼ੇ ਨਾਲ ਮਰਿਆ ਸਭ ਨੂੰ ਪਤਾ ਵੀ ਨਸ਼ੇ ਨਾਲ ਮ ਬਾਰ ਨਸ਼ੇ ਨਾਲ ਕਿਉਂ ਮਰਿਆ ਦੁੱਧ ਕਿਉਂ ਸੀ ਸ਼ੌਖਾਦਾ ਸੀ ਉਹ ਮਿਲਦਾ ਕਿਉਂ ਹੈ ਉਹ ਮਿਲਦਾ ਕਿਉਂ ਹੈ ਨਸ਼ਾ ਉਹ ਕੀ ਦੀ ਜ਼ਿੰਮੇਵਾਰੀ ਹੈ ਰੋਕਣਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਇਹਨਾਂ ਨੂੰ ਤਨਖਾਹ ਮਿਲਦੀ ਹੈ ਭਾਈ ਜਦੋਂ ਉਹ ਰੋਕਣ ਤੇ ਸਫਲ ਹੋ ਰਹੇ ਨੇ ਉਹ ਰੋਕਣ ਤੇ ਨਸ਼ਾ ਅਸਫਲ ਹੋ ਰਹੇ ਤਾਂ ਆ ਦੀ ਤਨਖਾਹ ਕੱਟ ਕੇ ਦੇਣ ਇਹਨਾਂ ਨੂੰ ਉਹਨਾਂ ਦੇ ਪਰਚਾ ਫਿਰ ਕਾਦਾ ਯਾਰ ਮੈਨੂੰ ਮਨਾਉਣ ਲੈ ਇੱਥੇ ਮੈਨੂੰ ਦੇਣ ਦੋ ਦਿਨ ਪਾਵਰ ਉੱਥੋਂ ਲੰਘ ਕੇ ਕਹਿੰਦੇ ਕਿੰਨਾ ਲੈਣਾ ਦੱਸ ਸਿਸੀਆਂ ਵਿਕੀ ਜਾਂਦੀਆਂ ਸ਼ਰਿਆਂ ਵਿੱਚ ੜਕਤੇ ਮੈਨੂੰ ਬੰਦੇ ਦੱਸ ਤਿੰਨ ਅਸਿਸੀਆਂ ਲੈ ਗਏ ਨੇ ਮਾਨਸਾ ਦੇ ਮੁੰਡੇ ਕਿ ਤਾਬੀ ਕੀ ਜਾਂਦਾ ਐਸੇ ਜੋਗੇ ਪਿੰਡ ਚ ਗਰ ਕੀ ਜਾਂਦੀ ਹੈ ਜਵਾਨੀ ਸਰਕਾਰਾਂ ਦੇ ਝੂਠੇ ਲਾਵੇ ਨੇ ਸਰਕਾਰ ਝੂਠ ਮਾਰਤੀ ਆਉਂਦੀ ਹੈ ਹਰ ਬਾਰ ਇਹ ਸਰਕਾਰ ਆਪਾਂ ਕਿਸੇ ਦੇ ਵਿਰੋਧੀ ਨਹੀਂ ਕਿਉਂਕਿ ਨਸ਼ਾ 2013 14 ਦਾ ਆਇਆ ਹੋਇਆ ਹੈ ਚਟਾ ਨਸ਼ਾ ਪਹਿਲਾਂ ਪੁਰਾਣੀਆਂ ਸਰਕਾਰਾਂ ਮਿਲੇ ਕਾਂਗਰਸ ਵੇਲੇ ਖੁੱਲਾ ਵੇਚਿਆ ਹੁਣ ਉਦੋਂ ਹੀ ਵੱਧ ਗਿਆ ਡੇਲੀ ਦੀ ਡੇਲੀ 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 ਮੌਤ ਹੋ ਰਹੀ ਹੈ ਹਰ ਇੱਕ ਪਿੰਡ ਚ ਹੁੰਦੀ ਹੈ ਤੁਸੀਂ ਜਾਣੀ ਹਣੋ ਮੈਂ ਹਰੇਕ ਬੰਦੇ ਨੂੰ ਬੇਨਤੀ ਕਰਦਾ ਇੱਕ ਤਾਂ ਯਾਰ ਲੋਕ ਲਤਾਂ ਖਿੱਚਣਾ ਬਾਲੇ ਹੋ ਜਾਂਦੇ ਨੇ ਯਾਰ ਤੁਸੀਂ ਸਾਥ ਦਿਓ ਬੱਚੇ ਨੂੰ ਹੱਕ ਮਿਲੇ ਬੱਚੇ ਦੇ ਪਰਿਵਾਰ ਨੂੰ ਹੱਕ ਮਿਲੇ ਹੁਣ ਮਾਂ ਦਾ ਕੀ ਕਸੂਰ ਹੈ ਜਿਹਨੇ 28 ਸਾਲ ਦਾ ਕਰ ਲਿਆ ਪਾਲ ਪੋਸ਼ ਕੇ ਉਹ ਮਾਂ ਦਾ ਕੋਈ ਕਸੂਰ ਨਹੀਂ ਉਹਨਾਂ ਦਾ ਨਹੀਂ ਕਿਹਾ ਵੀ ਤੂੰ ਚੱਟਾ ਲੈ ਚੱਟਾ ਕੀ ਦੁੱਧ ਕਿਉ ਹੈ ਵੀ ਇਹ ਕੋ ਜਾਂਗੂ ਇਹ ਰਾਸ਼ਨ ਵਾਲੀ ਗੱਡੀ ਦੇਣ ਉਹ ਜਿਹੜੀ ਕਹਿੰਦੀ ਸਾਡੀ ਗੱਡੀ ਦੇਣ ਆਉਗੀ ਰਾਸ਼ਨ ਅਸੀਂ ਉਹ ਜੇ ਰਾਸ਼ਨ ਲੈ ਕੇ ਜਾਵਾਂਗੇ ਇਹ ਤਾਂ ਨਸ਼ਾ ਹੈ ਇਹ ਨਸ਼ਾ ਆਉਂਦਾ ਕਿਵੇਂ ਸਾਡੇ ਘਰਾਂ ਚ ਸਾਡੇ ਬੱਚਿਆਂ ਕੋਲ ਨਸ਼ਾ ਆਉਂਦਾ ਪਹੁੰਚਦਾ ਕਿਵੇਂ ਆਏ ਇਹ ਨਸ਼ਾ ਰੋਕਣ ਦੀ ਜ਼ਿੰਮੇਵਾਰੀ ਕੀਦੀ ਹੈ ਜਦੋਂ ਫਿਰ ਇਹ ਨਸ਼ਾ ਰੋਕਣ ਚ ਸਫਲ ਨੇ ਤਾਂ ਫਿਰ ਜਿਹੜੇ ਪਈ ਮੈਂ ਸੋਕਾ ਹਾਂਗੇ ਬਿਨਾ ਸੇਰਾ ਲਾਏ ਮੁੰਡੇ ਸਾਡੇ ਨੌਜਵਾਨ ਸ਼ਹੀਦ ਹੁੰਦੇ ਨੇ ਉਹਨਾਂ ਨੂੰ ਦਿਓ ਭਾਈ ਉਹਦੀ ਹੁਣ ਭੈਣਾਂ ਨੇ ਦੋ ਨੌਜਵਾਨ ਨਹੀਂ ਆ ਉਹ ਕਿੱਧਰ ਜਾਣਗੇ ਹਰੇਕ ਪਿੰਡ ਚ ਮੌਤ ਹੁੰਦੀ ਆ ਮੈਂ ਤਾਂ ਕਹਿੰਦਾ ਜਿਹੜੇ ਪਿੰਡ ਚ ਟੇ ਨਾਲ ਮੌਤ ਹੁੰਦੀ ਆ ਉਹ ਐਂ ਧੱਕੇ ਬਹਿ ਜਾਓ ਸੋਨੂੰ ਤੁਹਾਡਾ ਹੱਕ ਮਿਲੂਗਾ ਜੇ ਨਾਂ ਦੇਣ ਕਿਉਂ ਨਹੀਂ ਦੇਣਗੇ ਯਾਰ ਬਤਵਾ ਲਾਠੀ ਜੱਟ ਕਰਨਗੇ ਦੋ ਹੋਰ ਦੇ ਮਾਰਨਗੇ ਆਪਣੇ ਚੋਂ ਮਰੂਣ ਨੂੰ ਦੇਣਗੇ ਆਪਾਂ ਹੁਣ ਕਿੱਧਰ ਨੂੰ ਜਾਈਏ ਫਿਰ ਹੋਰ ਧਰਨੇ ਕਰੇ ਵਾਸਤੇ ਲਾਈਏ ਮੈਂ ਕਹਿੰਦਾ ਆਪਾਂ ਫਾਸਲਾ ਪਿੱਛੇ ਧਰਨੇ ਲਾਉਣੇ ਆ ਆਪਾਂ ਜਿਵੇਂ ਨਾ ਪਿੱਛੇ ਧਰਨੇ ਲਾਉਣੇ ਆ ਆਪਣ ਫਸਲ ਮਸਲਾ ਪਾ ਚੱਟਣੀ ਐ ਜ਼ਮੀਨ ਆਪਾਂ ਚੱਟਣੀ ਐ ਤੋਂ ਆਪਣੀ ਜਵਾਨੀ ਨਾਲੀ ਜਵਾਨੀ ਦੇ ਟਿੱਕੇ ਨਾਲ ਮਰੀ ਜਾਂਦੀ ਐ ਲੋਕ ਝੋਟੇ ਕਹਿੰਦੇ ਨੇ ਵੀ ਇਹ ਕੀ ਸ਼ਹੀਦ ਹੋਇਆ ਕਹਿੰਦੇ ਯਾਰ ਟਿੱਕੇ ਨਾਲ ਮਰਿਆ ਮੈਂ ਕਹਣਾ ਜਮਾਡੀਕੇ ਨਾਲ ਮਰਿਆ ਹਾਂ ਜਵਾਨੀ ਸ਼ਹੀਦ ਹੋਇਆ ਗੱਲ ਕਰ ਉਹ ਆਇਆ ਕਿੱਥੋਂ ਐ ਆ ਕੇ ਮੈਂ ਗਿਆ ਸਾਡੇ ਬੱਚੇ ਕੋਲੇ ਜੇ ਉਹ ਬਾਉਂਡਰ ਤੇ ਭੇਜ ਜਾਂਦਾ ਫੌਜ ਭਰ ਤੇਰ ਜਗਾਰ ਸੀ ਗੋਲੀ ਬਾਜਦੀ ਸੀ ਹੀ ਹੋ ਜਾਂਦਾ ਜਦੋਂ ਪਿੰਡ ਚ ਤਾਂ ਤੁਸੀਂ ਅਸਾਹਤਾਂ ਆ ਨਸ਼ਾ ਵੇਚਣ ਨੂੰ ਦੇ ਰੱਖੀ ਜਾਣਾ ਸੰਜਾਂ ਸੰਜਾਂ ਕਰ ਕਰ ਸਰੰਜਾ ਪਛਾਤੀ ਏੜ ਦੇ ਪਛਾਤੀ ਕਾਲਾ ਪੀਲਾ ਪਛਾਤਾ ਅੱਧੇ ਅੱਧੇ ਪਿੰਡ ਨੂੰ ਏੜ ਜੋੜ ਅੱਧੇ ਅੱਧੇ ਪਿੰਡ ਨੂੰ ਕਾਲਾ ਪੀਲਾ ਹੋ ਰੱਖੀ ਆ ਮੈਂ ਕਹਿੰਦਾ ਪ੍ਰਸ਼ਾਸਨਿਕ ਨਾ ਬੱਚੇ ਨਹੀਂ ਹੈਗੇ ਜੱਜਾਂ ਦੇ ਆ ਪੁਲਿਸ ਅਫਸਰਾਂ ਦੇ ਕਿਹੜੇ ਬੱਚੇ ਇਹ ਇਹ ਜੋ ਟ੍ਰੈਲ ਜਿਹੜੇ ਬੰਦੇ ਸੇ ਟੌਟ ਨੇ ਉਹ ਗੱਲਾਂ ਲੋਕਾਂ ਚ ਪਹੁੰਚਾ ਦਿੰਦੇ ਨੇ ਉਹ ਲੋਕਾਂ ਨੂੰ ਸਮਝ ਹੀ ਹੋਵੇਂ ਆਉਣ ਲੱਗ ਜਾਂਦੀ ਆ ਇਹ ਪੰਜ ਸੱਤ ਬੰਦੇ ਖਰਾਬ ਕਹਿੰਦੇ ਲੋਕਾਂ ਚ ਗੱਲ ਬੰਦ ਇਹ ਯਾਰ ਹਰੇਕ ਰਿਯੂਮਰ ਕੋਈ ਵੀ ਸੱਚ ਜਾਂ ਕਰ ਲੱਗੇ ਆਪਾਂ ਵਿੱਚੋਂ ਬੰਦੇ ਇਹ ਤਾਂ ਕਾਮਲੇ ਨੇ ਗੁਰੂ ਸਾਹਿਬਾਂ ਤੱਕ ਬਾਬਾ ਨਾਨਕ ਪ੍ਰਚਾਰ ਕਰਨ ਲੱਗਿਆ ਮੱਕੇ ਮੰਦਰ ਨਿਰ ਇਹ ਤਾਂ ਲੋਕ ਸ਼ੁਰੂ ਤੋਂ ਆਏ ਨੇ ਕ੍ਰਾਂਤੀਕਾਰੀ ਲੜਨ ਲੱਗੇ ਉਹਨਾਂ ਵਿਰੁੱਧ ਜਗੀਰਾਂ ਦੇਤੀਆਂ ਆਪਦੇ ਟੌਟਾਂ ਨੂੰ ਤੇ ਉਹਨਾਂ ਨੂੰ ਉਹ ਕਰਤਾ ਸਾਡੇ ਖਾੜਕੂ ਸਿੰਘ ਲੜਨ ਲੱਗੇ ਖਾੜਕੂ ਸਿੰਘਾਂ ਦੇ ਉਲਟ ਆਪਦੇ ਕੈਟ ਬਾੜ ਤੇ ਚੋਲੇ ਵਾਲੇ ਤੇ ਖਾੜਕੂ ਸਿੰਘਾਂ ਨੂੰ ਲੁਟੇਰੇ ਚੋਰ ਬਲਾਤਕਾਰੀ ਇਹ ਕਹਿਣ ਲੱਗੇ ਜਾਨੀ ਕਿ ਕੋਈ ਵੀ ਕਲੇਸ਼ ਉੱਠਦੀ ਆ ਕਿਸੇ ਬਗਾਰਦੀ ਆ ਆਪਾਂ ਆ ਆਪਾਂ ਲੜੇ ਨਾ ਸੇ ਬਰਦਮ ਪਰਚੇ ਪਾਏ ਕੁਝ ਕੁਸ ਕੇ ਹਾਂ ਇਹਨਾਂ ਨੇ ਮੇਰੇ ਤੇ ਕੀ ਇਲਜ਼ਾਮ ਲਾਇਆ ਝੋਟਾ ਹਫਤਾ ਮੈਂ ਲਾਇਆ ਝੋਟਾ ਉਹ ਕਰਦਾ ਐ ਕਰਦਾ ਬਾਅਦ ਚੋਹੀ ਝੋਟਾ ਹੁਣ ਜਿਹਨੂੰ ਕਹਿੰਦੇ ਝੋਟਾ ਸਾਡੇ ਕੋਲੇ ਆ ਕੇ ਮਿਲ ਕੇ ਜਾਵੇ ਹੂੰ ਉਹੀ ਅਫਸਰਾਂ ਦੀਆਂ ਵੀਡੀਓਆਂ ਨੇ ਨਾ ਮੈਨੂੰ ਇਹ ਜਾ ਕੁ ਕਹਿੰਦਾ ਵੀ ਹੁਣ ਝੋਟਾ ਆਇਆ ਬੁਰ ਉਹ ਹੋ ਗਿਆ ਮੈਂ ਕਹਾਂ ਉਹ ਵੀ ਹੈ ਇਹ ਤਾਂ ਬਾਈ ਹਰੇਕ ਚੀਜ਼ ਨੂੰ ਗਲਤ ਪ੍ਰਚਾਰ ਦੇ ਨੇ ਤੂੰ ਤੈਨੂੰ ਗੜਾ ਇਹ ਚੰਗਾ ਕਹਿਣਗੇ ਵੀ ਤੂੰ ਚੰਗਾ ਹੈ ਜਿਹੜਾ ਲੜਦਾ ਹੈ ਅੱਛਾ ਜਿਹੜਾ ਇਹਨਾਂ ਕੋਲੇ ਅੱਥਰ ਦਫ਼ਤਰ ਚ ਵਗ ਗਿਆ ਆਥਰੇ ਸਾਹਿਬ ਦੀ ਸਭਜੀ ਕਰਕੇ 30000 ਟੇਬਲ ਥਲੋਂ ਦੀ ਫੜਾਤਾ ਉਹ ਚੰਗਾ ਉਹਦੀ ਇਹ ਵਾਵਾ ਕਰਨਗੇ ਉਹਨੂੰ ਇਹ ਲੀਡਰ ਸਰਕਾਰੀ ਲੀਡਰ ਬਣਾਉਂਦੀਆਂ ਨੇ ਆਪ ਆਪਦੇ ਬੰਦੇ ਦੀ ਪਬਲਿਸ਼ਿਟੀ ਕਰਦੀਆਂ ਨੇ ਉਸ ਦਾ ਪ੍ਰਚਾਰ ਕਰਨਗੇ ਆਪਣੇ ਤਾਂ ਇਹ ਪੇਜ ਬੰਦ ਕਰੀ ਰੱਖਦੇ ਤੇਰੇ ਵੀ ਕਰੀ ਆਦ ਨੇ ਰੀਚ ਘਟਾਈ ਰੱਖਦੇ ਲੈ ਮੈਨੂੰ 10 ਬੰਦੇ ਨਿਕਲ ਦਿੰਦੇ ਦੂਜਿਆਂ ਨੂੰ ਬੇਬੰਦ ਤੇਰਾ ਵੀ ਤੇਰਾ ਵੀ ਇਹੀ ਹਾਲ ਹੈ ਹੁਣ ਕਿਹਦੇ ਨਾਲ ਲੜਪੀਏ ਕਿਵੇਂ ਲੜਪੀਏ ਮੈਂ ਨਹੀਂ ਕਹਿੰਦਾ ਮੈਂ ਨਹੀਂ ਕਹਿੰਦਾ ਇਹ ਕਰਗਲਚੀਦ ਹੋਇਆ ਮੈਂ ਤਾਂ ਸਿਰਫ ਇੰਨੀ ਇਹ ਮੈਸੇਜ ਪਹਿਲਾਂ ਤਿੰਨ ਬੰਦਿਆਂ ਨੂੰ ਦਬਾਇਆ ਇਹਦੇ ਨਾਲ ਇਹ ਮੈਸੇਜ ਜਾਊਗਾ ਜਿੱਥੇ ਇੱਥੇ ਨੌਜਵਾਨ ਨਸ਼ਿਆਂ ਨਾਲ ਮਰਦਾ ਹੋ ਰੇ ਇੱਕ ਅਗਲਾ ਸੜਕ ਤੇ ਲੈ ਕੇ ਬਿੱਤੇ ਆਪੀ ਬੰਦ ਕਰਾਉਣਗੇ ਮਰਲਾ ਹੁਣ ਇਹ ਲੋਕਾਂ ਨੇ ਕਹਿੰਦੇ ਨੇ ਵੀ ਇੱਕ ਪਿਰਤ ਪੈ ਜੂ ਮਰਲਾ ਇਹ ਆਪਾਂ ਸਮਝ ਸਕਦੇ ਆ ਵੀ ਅਗਲੇ ਆਪਣੇ ਜਵਾਕ ਮਰਨ ਲਈ ਤਿਆਰ ਨੇ ਇਹ ਤਾਂ ਫਿਰ ਆਪਣੀ ਸੋਚ ਵੀ ਹੋ ਗਈ ਨਾ ਪਿਰਤ ਲੈ ਬਾਹਰ ਦੇ ਉਹ ਫਿਰ ਆਓ ਬ్రో ਲੋਕ ਸੋਚਣ ਲੱਗੇ ਕਿ ਤਿਆਰ ਨਹੀਂ ਮਰਨ ਹਰੇ ਹੋਰ ਮਾਰਨਗੇ ਫਿਰ ਮਰਨਗੇ ਦਾ ਮਤਲਬ ਸੋਚ ਗਏ ਆ ਪਾ ਕੇ ਰੋਕਣ ਦੀ ਕੋਸ਼ਿਸ਼ ਕਰੋ ਨਾ ਇੱਕ ਨੂੰ ਮਿਲ ਗਿਆ ਫਿਰ ਇਹ ਕਹਿਣਗੇ ਯਾਰ ਪੈਸੇ ਜਾਣੇ ਪੈਂਦੇ ਨੇ ਹਾਂ ਸਰਕਾਰ ਸੋਚੂ ਪੈਸੇ ਜਾਣੇ ਪੈਂਦੇ ਨੇ ਵਿਕਦਾ ਰਿਹਾ ਵੀ ਉਦਾਂ ਨਹੀਂ ਮਰਿਆ ਹਨਾ ਫਿਰ ਬੰਦ ਕਰਿਆ ਬੰਦ ਹੋ ਜਾਊ ਨਸ਼ਾ ਬੰਦ ਹੋ ਜਾਊਗਾ ਇਹ ਮੁੰਡਾ ਤਾਂ ਹਾਂ ਇਹਦੇ ਬਾਅਦ ਚ ਭਰਤੀ ਹੋ ਜਾਂਦਾ ਫੇਰ ਹੁਣ ਅਗਲਾ ਭਾਈ ਦਿਮਾਗੀ ਤੌਰ ਤੇ ਟੁੱਟ ਜਾਂਦਾ ਤਾਹੇ ਜਨ ਟੁੱਟ ਜਾਂਦਾ ਬਾਹਲੇ ਮੈਨੂੰ ਕਹਿੰਦੇ ਨੇ ਨਸ਼ਾ ਕਰ ਦੇ ਨਸ਼ਿਆਂ ਨੂੰ ਸੁਧਾਰ ਲਓ ਉਹ ਭਾਈ ਜਦੋਂ ਆ ਸੁਆ ਬਗੀ ਜਾਂਦਾ ਇਹ ਮੋਗਿਆਂ ਤੱਕ ਟਿਪ ਟਿਪ ਪਾਣੀ ਜਾਊ ਸਾਡੀਆਂ ਜੁਬਾਨੀ ਦੀਆਂ ਨਾੜਾਂ ਤੱਕ ਚੀ ਪਹੁੰਚੂ ਜਦੋਂ ਅਸੀਂ ਮੋਗੇ ਹੀ ਬੰਦ ਕਰਤਾ ਪਿੱਛੋਂ ਜ਼ਹਿਰ ਦਾ ਵਗਦਾ ਦਰਿਆ ਦਾ ਇਹ ਪਿੱਛੋਂ ਬੰਦ ਗਿਆ ਤਾਂ ਸਾਡੇ ਜਿਵਾਕ ਕਿਉਂ ਮਰਨਗੇ ਬਾਬਾ ਛਿੱਟੀ ਦਾੜੀ ਵਾਲੇ ਬਜ਼ੁਰਗ ਬੈਠੇ ਨੇ 88 ਸਾਲ ਛੋਟੀ ਉਮਰ ਚ ਕੋਈ ਬੰਦਾ ਤੁਸੀਂ ਆਪ ਦੇ ਦੇਖੇ ਬ੍ਰੇਖੇ ਕੋਈ ਵੀ ਸੇਵਾ ਬਲ ਦਾ ਬੇਖਿਆ ਸੀ ਹਾਂ ਅਨਕਾਊਂਟਰ ਚ ਮਰ ਗਏ ਪੁਲਿਸ ਨਾਲ ਲੜਦੇ ਮਰ ਗਏ ਬਗਾਵਤ ਕਰਦੇ ਮਰ ਗਏ ਉਹ ਸ਼ਹੀਰ ਹੋ ਗਏ ਗੱਲ ਕਰਦੀ ਹੁੰਦੀ ਹੈ ਹਰੇਕ ਪਿੰਡ ਚ ਉਹ ਕਦ ਨਾਲ ਹੁੰਦੀ ਹੈ ਜੀ ਨਜੇਰਾ ਤੁਸੀਂ ਆਪ ਦੱਸ ਦੋ ਵੀ ਐਦੂ ਪਹਿਲਾਂ ਕਦੇ ਇੰਨੀ ਨੌਜਵਾਨਾਂ ਨੇ ਲੱਖ ਛੋੜਦੀਆਂ ਦੇਖੀਆਂ ਸੀ ਉਹ ਦੇਖੀਆਂ ਛੋੜਦੀਆਂ ਨਹੀਂ ਦੇਖਿਆ ਇਹ ਕਿਉਂ ਉੱਠ ਰਹੀਆਂ ਨੇ ਮੌਤ ਦੇ ਨਸ਼ਾ ਆਮ ਹੈ ਨਸ਼ਾ ਸਪਲਾਈ ਹੋ ਰਿਹਾ ਹੈ ਜੇਲ੍ਹਾਂ ਚੋਂ ਨਸ਼ਾ ਆ ਰਿਹਾ ਹੈ ਜੇਲਾਂ ਚੋਂ ਬੈਠੇ ਬੰਦੇ ਬਕਿਆ ਰਹੇ ਨੇ ਮੌਤ ਦੇ ਸੜਾਗਰ ਫਿਰਦੇ ਆ ਦੰਦ ਦੰਦ ਦਾ ਨਾਮ ਦੇ ਮੋਜਰਾ ਤੇ ਭੁਗਤਣਾ ਇੱਥੇ ਪੈਣਾ ਭੁਗਤਣਾ ਇਹ ਇੱਥੇ ਪੈਣਾ ਆਪਾਂ ਭੁਤਾਂਗੇ ਆਪਣੇ ਨਾਮ ਸਾਰੇ ਭੁਤਣਗੇ ਅੱਛਾ ਇਹ ਬਾਲ ਬੱਚੇ ਪ੍ਰਸ਼ਾਸਨ ਦੇ ਵੀ ਨਹੀਂ ਲੇਖਦਾ ਹੈ ਨਹੀਂਗੇ ਇਹਨਾਂ ਦੇ ਵੀ ਬੱਚੇ ਨੇ ਇਹ ਵੀ ਇਹ ਵੀ ਤਾਂ ਦੁਖੀ ਨੇ ਇਹ ਗੱਲਾਂ ਤੋਂ ਇਹਨਾਂ ਨੂੰ ਕਹਿੰਦਾ ਵਿੱਚ ਮੈਂ ਨਹੀਂ ਕਹਿੰਦਾ ਸਾਰੇ ਮਾੜੇ ਨੇ ਵਿੱਚ ਬਕਾਉਣ ਵਾਲੇ ਵੀ ਹੈਗੇ ਨੇ ਹੱਫਤਾ ਲੈਣ ਵਾਲੇ ਵੀ ਹੈਗੇ ਨੇ ਜਾਂ ਕਹਿਣ ਲੈਂਦੇ ਨੇ ਇਨੇ ਦੀ ਗੱਲ ਕਰਦੇ ਹਾਂ ਖਾਂਦੇ ਨੇ ਅੱਜ ਇੱਥੇ ਮਾਨਸਾ ਹੋਈ ਐ ਅੱਜ ਲੈ ਇੱਥੇ ਮਾਨਸਾ ਹੋਈ ਐ ਇੱਕ ਉਹ ਬਸ ਐਂ ਕਹਿੰਦਾ ਵੀ ਹੱਥ ਨੇ ਕੋਈ ਬਿਮਾਰ ਸੀ ਹੈਗਾ ਉਹ ਮੁਲਾਜ਼ਮ ਸੀ ਮੈਂ ਬੁਲਸਾ ਦੱਸ ਦੇਣਾ ਤਾਂ ਪੂਰੀ ਸੁਣੀਆ ਗੱਲ ਹੈ ਕਿਹਨੂੰ ਕਿਹਨੂੰ ਕਿੱਥੇ ਕੀ ਕਰ ਲਾਂਗੇ ਕਿੱਥੇ ਲੜ ਪਾਂਗੇ ਯਾਰ ਜਦੋਂ ਇਹ ਵਿਕੀ ਜਾਂਦਾ ਹੈ ਵੇਚਣ ਵਾਲੇ ਵੇਚਣ ਵਾਲੇ ਵੇਚੀ ਜਾਂਦੇ ਨੇ ਉਹਨਾਂ ਆ ਆਪਾਂ ਵੀ ਆਪਣੀ ਵੀ ਗਲਤੀ ਆ ਭਾਈ ਸੁਣ ਲੋ ਗੱਲ ਆਪਾਂ ਵੀ ਬਰਾਬਰ ਦੇ ਗੁਨਾਹਗਰ ਆ ਹਾਂਜੀ ਜਦੋਂ ਆਪਾਂ ਨੂੰ ਪਤਾ ਵੀ ਉਹ ਨਸ਼ਾ ਵਕੀ ਜਾਂਦਾ ਆ ਆ ਪੰਜ ਧਰਨਾ ਲਾ ਕੇ ਬੈ ਗਏ ਅੱਜ ਚੌਥੇ ਦਿਨ ਮਰਿਆ ਤੋਂ ਦੱਸਦੀ ਇਹ ਇੰਜੈਕਸ਼ਨ ਲਾ ਕੇ ਚਿੱਟੇ ਦੇ ਨਾਲ ਉਹ ਬੜੋਜ ਹੋਈ ਆ ਤੇ ਆਪਾਂ ਰੱਖਿਆ ਵੀ ਇਹ ਦਲਿਤ ਪਰਿਵਾਰਾਂ ਸੰਬੰਧ ਸੀ ਪਹਿਲਾਂ ਦੱਸਦੀ ਕਿਉਂਕਿ ਲੋਕ ਪਹਿਲਾਂ ਗੱਲਾਂ ਰੂਮਰ ਗਲਤ ਇਹ ਜੱਟ ਚਾਂਬਲੇ ਨੇ ਇਹ ਜੱਟ ਤਾਂ ਮਰੋਕ ਲੈਣ ਨੇ ਇਹ ਕੋਈ ਅਸੀਂ ਜ਼ਮੀਨ ਵਾਸਤੇ ਨਹੀਂ ਲਾਇਆ ਕੋਈ ਅਸੀਂ ਇਹ ਫਸਲ ਵਾਸਤੇ ਨਹੀਂ ਲਾਇਆ ਇਹ ਤਾਂ ਸਾਡੇ ਹੱਕਾਂ ਬੰਦ ਕਰਾ ਦੇਣਾ ਕੋਈ ਆ ਇਹ ਸਾਡੇ ਹੱਕ ਜੋ ਸਾਡੇ ਨੌਜਵਾਨਾਂ ਦੀ ਰੋਜ਼ ਮੌਤ ਹੋ ਰਹੀ ਹੈ ਇਹ ਮੌਤ ਕਿਉਂ ਹੁੰਦੀ ਹੈ ਅੱਜ ਮਾਨਸਾ ਵੀ ਹੋਈ ਆ ਮੌਤ ਕਾਲਾ ਕਰੋ ਦੱਬਤੀ ਵਿੱਚੀ ਦਬ ਰੋਏ 10 ਬੰਦੇ ਮੁੰਡੇ ਮਰਦੇ ਨੇ ਨਸ਼ੇ ਨਾਲ ਐਦੋਂ ਪਹਿਲਾਂ ਬਾਹਲੇ ਬੰਦੇ ਕਹਿ ਰਹੇ ਨੇ ਵੀ ਤੁਸੀਂ ਨਮੀ ਪ੍ਰਤ ਪਾਉਂਗੇ ਐਦੋਂ ਪਹਿਲਾਂ ਤਿੰਨ ਬੰਦਿਆਂ ਨੂੰ ਭਾਈ ਇਹ ਚੀਜ਼ਾਂ ਦਬਾ ਚੁੱਕੇ ਆ ਕਿਉਂ ਦਬਾਉਣੇ ਆ ਕਾਰਨ ਕੀ ਆ ਉਹ ਤਾਂ ਨਸ਼ੇ ਨਾਲ ਮਰਿਆ ਸਭ ਨੂੰ ਪਤਾ ਵੀ ਨਸ਼ੇ ਨਾਲ ਮਰਿਆ ਪਰ ਨਸ਼ੇ ਨਾਲ ਕਿਉਂ ਮਰਿਆ ਦੁੱਧ ਕਿਉਂ ਸੀ ਸਿਓ ਖਾਦਾ ਸੀ ਉਹ ਮਿਲਦਾ ਕਿਉਂ ਹੈ ਉਹ ਮਿਲਦਾ ਕਿਉਂ ਆ ਨਸ਼ਾ ਉਹ ਕੀ ਦੀ ਜ਼ਿੰਮੇਵਾਰੀ ਰੋਕਣਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਇਹਨਾਂ ਨੂੰ ਤਨਖਾਹ ਮਿਲਦੀ ਹੈ ਭਾਈ ਜਦੋਂ ਉਹ ਰੋਕਣ 'ਚ ਆ ਸਫਲ ਹੋ ਰਹੇ ਨੇ ਉਹ ਰੋਕਣ ਤੇ ਨਸ਼ਾ ਅਸਫਲ ਹੋ ਰਹੇ ਤਾਂ ਆ ਦੀ ਤਨਖਾਹ ਕੱਟ ਕੇ ਦੇਣ ਇਹਨਾਂ ਨੂੰ ਉਹਨਾਂ ਦੇ ਪਰਚਾ ਫਿਰ ਕਾਦਾ ਯਾਰ ਮੈਨੂੰ ਬਣਾਉਂਗਾ ਇੱਥੇ ਮੈਨੂੰ ਦੇਣ ਦੋ ਦਿਨ ਪਾਵਰ ਉੱਥੋਂ ਲੰਘ ਕੇ ਕਹਿੰਦੇ ਕਿੰਨਾ ਲੈਣਾ ਦੱਸ ਸਿਸੀਆਂ ਵਿਕੀ ਜਾਂਦੀਆਂ ਸ਼ਰਿਆਮ ਜੜਕ ਤੇ ਮੈਨੂੰ ਬੰਦੇ ਦੱਸ ਤਿੰਨ ਸਿਸੀਆਂ ਲੈ ਗਏ ਨੇ ਮਾਨਸਾ ਦੇ ਮੁੰਡੇ ਚਿੱਟਾ ਵਿਕੀ ਜਾਂਦਾ ਐਸੇ ਜੋਗੇ ਪਿੰਡ 'ਚ ਗਰ ਕੀ ਜਾਂਦੀ ਹੈ ਜਵਾਨੀ ਸਰਕਾਰ ਨੇ ਝੂਠੇ ਲਾਵੇ ਨੇ ਸਰਕਾਰ ਝੂਠ ਮਾਰਤੀ ਆਉਂਦੀ ਹੈ ਹਰ ਬਾਰ ਇਹ ਸਰਕਾਰ ਆਪਾਂ ਕਿਸੇ ਦੇ ਵਿਰੋਧੀ ਨਹੀਂ ਕਿਉਂਕਿ ਨਸ਼ਾ 2013-14 ਦਾ ਆਇਆ ਹੋਇਆ ਹੈ ਚੱਟਾ ਨਸ਼ਾ ਪਹਿਲਾਂ ਪੁਰਾਣੀਆਂ ਸਰਕਾਰਾਂ ਮਿਲਿਆ ਹੈ ਕਾਂਗਰਸ ਮਿਲਿਆ ਖੁੱਲਾ ਵੇਚਿਆ ਹੁਣ ਉਦੋਂ ਹੀ ਵੱਧ ਗਿਆ ਡੇਲੀ ਦੀ ਡੇਲੀ ਡੇਲੀ ਦੀ ਡੇਲੀ ਮੌਤ ਹੋ ਰਹੀ ਹੈ ਹਰੇਕ ਪਿੰਡ ਚ ਹੁੰਦੀ ਹੈ ਤੁਸੀਂ ਜਾਣੀ ਹਣੋ ਮੈਂ ਹਰੇਕ ਬੰਦੇ ਨੂੰ ਬੇਨਤੀ ਕਰਦਾ ਇੱਕ ਤਾਂ ਯਾਰ ਲੋਕ ਲਤਾਂ ਖਿੱਚਣਾ ਬਾਲੇ ਹੋ ਜਾਂਦੇ ਨੇ ਯਾਰ ਤੁਸੀਂ ਸਾਥ ਦਿਓ ਬੱਚੇ ਨੂੰ ਹੱਕ ਮਿਲੇ ਬੱਚੇ ਦੇ ਪਰਿਵਾਰ ਨੂੰ ਹੱਕ ਮਿਲੇ ਹੁਣ ਮਾਂ ਦਾ ਕੀ ਕਸੂਰ ਹੈ ਜਿਹਨੇ 28 ਸਾਲ ਦਾ ਕਰ ਲਿਆ ਪਾਲਖ ਪੋਛ ਕੇ ਉਹ ਮਾਰਕ ਕੋਈ ਕਸੂਰ ਨਹੀਂ ਉਹਨਾਂ ਦਾ ਨਹੀਂ ਕਿਹਾ ਵੀ ਤੂੰ ਚੱਟਾ ਲੈ ਚੱਟਾ ਕੀ ਦੁੱਧ ਕਿਉਂ ਹੈ ਵੀ ਇਹ ਕੋ ਜਾਂਗੂ ਇਹ ਰਾਸ਼ਨ ਵਾਲੀ ਗੱਡੀ ਦੇਣ ਉਹ ਜਿਹੜੀ ਕਹਿੰਦੇ ਸਾਡੀ ਗੱਡੀ ਦੇਣ ਆਉਗੀ ਰਾਸ਼ਨ ਅਸੀਂ ਉਹ ਜਿਹੜਾ ਰਾਸ਼ਨ ਲੈ ਕੇ ਜਾਵਾਂਗੇ ਇਹ ਤਾਂ ਨਸ਼ਾ ਹੈ ਇਹ ਨਸ਼ਾ ਆਉਂਦਾ ਕਿਵੇਂ ਸਾਡੇ ਘਰਾਂ 'ਚ ਸਾਡੇ ਬੱਚਿਆਂ ਕੋਲ ਨਸ਼ਾ ਆਉਂਦਾ ਪਹੁੰਚਦਾ ਕਿਵੇਂ ਆਏ ਇਹ ਨਸ਼ਾ ਰੋਕਣ ਦੀ ਜ਼ਿੰਮੇਵਾਰੀ ਕਿਸ ਦੀ ਹੈ ਜਦੋਂ ਫਿਰ ਇਹ ਨਸ਼ਾ ਰੋਕਣ 'ਚ ਸਫਲ ਨੇ ਤਾਂ ਫਿਰ ਜਿਹੜੇ ਭਾਈ ਮੈਸੋ ਕਹੋਗੇ ਬਿਨਾਂ ਸੇਰਿਆ ਲਾਏ ਮੁੰਡੇ ਸਾਡੇ ਨੌਜਵਾਨ ਸ਼ਹੀਦ ਹੁੰਦੇ ਨੇ ਉਹਨਾਂ ਨੂੰ ਦਿਓ ਭਾਈ ਉਹਦੀਆਂ ਹੁਣ ਭੈਣਾਂ ਨੇ ਦੋ ਨੌਜਵਾਨ ਨਹੀਂ ਆ ਉਹ ਕਿੱਧਰ ਜਾਣਗੇ ਹਰੇਕ ਪਿੰਡ 'ਚ ਮੌਤ ਹੁੰਦੀ ਆ ਮੇਰਾ ਕਹਿਣਾ ਜਿਹੜੇ ਪਿੰਡ ਚਿੱਟੇ ਨਾਲ ਮੌਤ